ਆਹ ਜੇ ਗੱਲ ਕਰੀਏ ਸਰਟੀਫਿਕੇਟ, ਇੱਕ ਵਾਰੀ ਨਿਗਾਹ ਮਰਾਉਣੇ ਆ, ਤੁਸੀਂ ਚੈੱਕ ਕਰ ਲੈਣੇ ਆ ਵੀ ਕਿਹੜੇ ਕਿਹੜੇ ਇਹਨੇ ਸਥਾਨ ਦੇ ਵਿੱਚ ਭਾਗ ਲਿਆ ਹੋਇਆ, ਦੇਖ ਸਕਦੇ ਹੋ। ਬਾਕੀ ਕੋਈ ਵੀ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਮੱਝ ਬਾਰੇ ਆ ਕੇ ਇੱਥੇ ਕਰ ਲੈਣੀ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੱਡੇ ਹਰੀਕਿਆਂ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਤੇ ਦੋਸਤੋ, ਜੇ ਗੱਲ ਕਰੀਏ ਨਾ ਮੱਝ ਦੀ, ਮੱਝ ਮੇਲਿਆਂ ਦਾ ਸ਼ਿੰਗਾਰ ਆ ਦੋਸਤੋ। ਖੀਰੇ ਬੱਚਿਆਂ ਤੋਂ ਲੈ ਕੇ ਇਹ ਮੱਝ ਜਿੱਥੇ ਵੀ ਬਾਈ ਹਰਾਂ ਨੇ ਮੇਲੇ ਤੇ ਪਾਈ ਆ, ਉੱਥੋਂ ਹੀ ਕਿਤੇ ਨਾ ਕਿਤੇ ਭਾਗ ਤੇ ਇਹ ਮੱਝ ਰਹੀ ਆ। ਤੇ ਜੇ ਗੱਲ ਕਰੀਏ ਬੱਚਿਆਂ ਦੀ, ਤੇ ਬਾਈ ਹਰੀਆਂ ਦੇ ਆਪਣੇ ਘਰ ਦੇ ਵਿੱਚ ਨਾ ਆਹ ਝੋਟੀਆਂ ਵੇਖੋਗੇ, ਇਹਨੇ ਰੰਗ ਭਾਗ ਲਾਤੇ। ਕੱਟੀਆਂ ਹੀ ਆ ਇਹਦੇ ਮਗਰ, ਕੱਟਾ ਤਾਂ ਆਇਆ ਹੀ ਨਹੀਂ। ਤੇ ਜਿਹੜੇ ਵੀਰ ਨੇ ਦੋਸਤੋ ਖਰੀਦਣੀ ਹੋਵੇ, ਸਾਰੀ ਡਿਟੇਲ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ Sukhraj dairy farm channel ਨੂੰ ਜਿਨ੍ਹਾਂ ਵੀਰਾਂ ਨੇ ਹਜੇ ਤਾਈਂ ਆਪਣੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਨਾਮ ਮੇਰਾ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ, ਠੀਕ ਆ ਬਾਈ ਸਤਨਾਮ, ਇੱਕ ਵਾਰੀ ਆਪਣਾ ਨੰਬਰ ਦੱਸ ਦਿਓ ਜੀ।
ਮੇਰਾ ਨੰਬਰ 94638 92509।
ਠੀਕ ਆ। ਠੀਕ ਆ ਬਾਈ। ਤੇ ਇਹ ਬਾਈ ਅੱਜ ਆਪਾਂ ਮੱਝ ਸੇਲ ਕਰਨੀ ਆ?
ਹਾਂਜੀ ਵੀਰੇ।
ਠੀਕ ਆ। ਲਗਭਗ ਕਿੰਨਵਾਂ ਸੂਆ ਸੂੰਦੀ ਹੈ ਬਈ ਇਹ?
ਸੂਆ ਬਈ ਇਹ ਮਤਲਬ ਚੌਥਾ ਪੰਜਵਾਂ ਸੂਆ ਹੋਊ ਕੋਈ, ਬਾਕੀ ਆਪਦੀ ਸਮਝ ਨਾਲ ਲੈ ਲੈ।
ਠੀਕ ਆ।
ਤੇ
ਤੇ ਜਾਣੀ ਕਿ ਆਪਣੇ ਕੋਲੇ ਘਰ ਦੀ ਜੰਪ ਵਾਲਾ ਆਪਣੇ?
ਹਾਂ, ਘਰ ਦੀ ਜੰਪ।
ਠੀਕ ਆ। ਤੇ ਬਈ ਆਪਾਂ ਮੇਲਿਆਂ 'ਚ ਵੀ ਇਹਨੂੰ ਪਾਉਂਦੇ ਰਹੇ ਹਾਂ?
ਹਾਂਜੀ ਹਾਂਜੀ।
ਠੀਕ ਆ। ਖੀਰੇ ਬੱਚਿਆਂ ਤੋਂ ਲੈ ਕੇ ਬਈ?
ਖੀਰੇ ਬੱਚਿਆਂ ਤੋਂ ਲੈ ਕੇ ਬਈ ਫਸਟ ਪੋਜੀਸ਼ਨ, ਦੋ ਵਾਰੀ ਤਾਂ ਇਹਦੀ ਫਸਟ ਪੋਜੀਸ਼ਨ ਆਈ ਹੈ।
ਠੀਕ ਆ।
ਦੁੱਧੋ ਸੁੱਕੀ ਚ ਪਾਈ ਉਹਦੇ ਚ ਵੀ ਤੀਸਰਾ ਸਥਾਨ ਹੈ।
ਠੀਕ ਆ ਬਈ।
ਆਪਣੇ ਕੋਲ ਵਿਦ ਇਹਦਾ ਪ੍ਰੂਫ ਸਰਟੀਫਿਕੇਟ। ਹਾਂ, ਉਹ ਵੀ ਦਿਖਾ ਦਿਆਂਗੇ।
ਸਰਟੀਫਿਕੇਟ ਹੈਗੇ ਆ।
ਇੱਕ ਪ੍ਰਾਈਵੇਟ ਮੇਲਾ ਕੰਪਨੀ ਵਾਲਿਆਂ ਨੇ ਕਰਵਾਇਆ ਸੀ, ਉਹ 'ਚ ਵੀ ਫਸਟ ਰਹੀ ਹੈ।
ਠੀਕ ਆ। ਠੀਕ ਆ ਬਈ।
ਮਤਲਬ ਦੁੱਧ ਮਿਲਕ ਬਿਊਟੀ ਦੇ ਵਿੱਚ।
ਮਿਲਕ ਬਿਊਟੀ ਦੇ ਵਿੱਚ।
ਹਾਂਜੀ।
ਠੀਕ ਆ ਬਈ।
ਖਾਲੀ ਤਾਂ ਕਿਤੇ ਮੁੜੀ ਨਹੀਂ ਬਾਈ ਇਹ।
ਠੀਕ ਆ, ਵੀ ਜਿੰਨੇ ਵੀ ਮੇਲਿਆਂ ਤੇ ਪਾਈ ਆ ਖਾਲੀ ਨਹੀਂ ਕਰਮ ਵਾਲੀ ਮੁੜੀ।
ਹਾਂ, ਮੁਕਤਸਰ ਸਾਹਿਬ ਤੋਂ ਮਤਲਬ ਖਾਲੀ ਨਹੀਂ ਮੁੜ ਕੇ ਆਈ ਕਿਤੇ।
ਠੀਕ ਆ। ਤੇ ਬੱਚੇ ਵੀ ਬਾਈ ਤੁਸੀਂ ਦੱਸਦੇ ਸੀ ਕੱਟੀਆਂ ਦਿੱਤੀਆਂ ਕਰਮ ਵਾਲੀ ਨੇ।
ਹਾਂ, ਬੱਚੇ ਬਈ ਇਹਦੇ ਮਗਰ ਇੱਕ ਪਿੱਛੇ ਝੋਟੀ ਹੈਗੀ, ਉਹਦਾ ਸੂਆ ਵੀ ਮਤਲਬ ਸਮਰਾਟ ਬੁੱਲ ਦੀ ਆ, ਸੇਮ ਕੇਰੀਆਂ ਵਾਲੇ ਦੀ, ਤੇ ਬਹੁਤ ਚੰਗੇ ਦੁੱਧ ਤੇ ਚੱਲੀ ਹੈ ਪਹਿਲਾਂ।
ਠੀਕ ਆ। ਠੀਕ ਆ ਬਾਈ। ਠੀਕ ਆ ਬਾਈ।
ਹਾਂ।
ਤੇ ਇਹਦਾ ਬੱਚਾ ਵੀ ਕੋਈ ਆਪਾਂ ਮੇਲੇ ਤੇ ਪਾਇਆ ਬਾਈ?
ਹਾਂ, ਜਦੋਂ ਇਹ ਮਤਲਬ ਮੇਲਾ ਹੋਇਆ ਸੀ ਨਾ ਪ੍ਰਾਈਵੇਟ ਜਿਹੜਾ ਕਰਵਾਇਆ ਸੀ ਮੇਰੇ ਬੈਕ ਕੰਪਨੀ ਨੇ, ਤੇ ਉਦੋਂ ਇਹਦੇ ਮਗਰ ਕੱਟੀ ਸੀ, ਉਹ ਸੇਲ ਕਰਤੀ ਸੀ ਅਸੀਂ ਕੱਟੀ ਇਹਦੀ।
ਹਾਂ ਜੀ। ਠੀਕ ਆ ਬਾਈ। ਸੇਲ ਕਰਤੀ ਸੀ ਆਪਾਂ ਕੱਟੀ।
ਹਾਂ, ਉਹ ਵੀ ਆਈ ਸੀ ਪੋਜੀਸ਼ਨ ਦੇ ਵਿੱਚ।
ਠੀਕ ਆ ਬਾਈ।
ਹਾਂਜੀ।
ਤੇ ਇਹ ਦੁੱਧ ਕਿੰਨਾ ਪਾ ਦਿੰਦੀ ਹੈ ਬਾਈ?
ਦੁੱਧ ਬਈ ਇਹ ਸਾਡੇ ਕੋਲੇ ਤਾਂ ਐਵੇਂ ਆਪਾਂ ਨਹੀਂ ਕਹਿਣਾ ਵੀ 18 ਦਿੰਦੀ 20 ਦਿੰਦੀ ਰਹੀ ਹੈ, 14 ਤੋਂ 15 ਲੀਟਰ ਜਿਹੜਾ ਆਪਾਂ ਚੋਂਦੇ ਰਹੇ ਹਾਂ।
ਠੀਕ ਆ। 14-15 ਲੀਟਰ ਜਿਹੜਾ ਚੋ ਲੈਂਦੇ ਆ ਵੀ ਉਹ ਉਹਨਾਂ ਕੁ ਦੱਸਣਾ ਆਪਾਂ।
ਹਾਂ ਹਾਂ, ਉਨਾ ਹੀ ਦੱਸਣਾ।
ਠੀਕ ਆ। ਲਓ ਵੀ ਬਾਈ ਕਹਿੰਦਾ ਨਾ ਗੱਲ ਆਪਾਂ ਸਾਫ਼ ਸੁਥਰੀ ਦੱਸਣੀ ਹੈ, ਕਰਮ ਵਾਲੀ ਨੇ ਆਪਣੇ ਘਰੇ ਨਾ ਰੰਗ ਭਾਗ ਲਾਏ ਆ, ਆਪਾਂ ਗੱਪ ਮਾਰ ਕੇ ਨਹੀਂ ਕਿਸੇ ਨੂੰ ਦੇਣੀ।
ਤੇ ਬਾਈ ਐਤਕੀ ਵੈਸੇ ਵੀ ਆਪਾਂ ਤੁਸੀਂ ਦੱਸੀ ਜਾਂਦੇ ਸੀ ਡਾਇਰੈਕਟ ਕ੍ਰਾਸ ਕਰਾਈ ਅਸੀਂ ਸੀਮਨ ਦੀ।
ਹਾਂ ਬਾਈ, ਉਹ ਨਹੀਂ ਆਪਾਂ ਝੂਠ ਨਹੀਂ ਮਾਰਦੇ ਵੀ ਐਤਕੀ ਅਸੀਂ ਡਾਇਰੈਕਟ ਕ੍ਰਾਸ ਕਰਾਈ ਹੈ।
ਠੀਕ ਆ। ਠੀਕ ਆ।
ਹਾਂ,
ਕੋਈ ਝੋਟੇ ਦਾ ਰਿਕਾਰਡ ਹੈ ਬਈ?
ਝੋਟਾ ਉਹ ਉਹਨਾਂ ਦੇ ਦੱਸਣ ਮੁਤਾਬਕ ਆ ਬਈ ਉਹ ਯੁਵਰਾਜ ਦਾ ਬੱਚਾ ਸੀਗਾ।
ਠੀਕ ਆ, ਆਪਣੇ ਪਿੰਡ ਹੀ ਆ?
ਹਾਂ, ਨਹੀਂ ਸੂਰੇ ਵਾਲੇ।
ਠੀਕ ਆ, ਯੁਵਰਾਜ ਦਾ ਬੱਚਾ ਪਿੰਡ ਸੂਰੇ ਵਾਲੇ।
ਹਾਂ, ਇਹਦੀ ਮਤਲਬ ਝੋਟੀ ਆਪਣੇ ਤੋਂ ਵੇਖ ਕੇ ਵੀ ਗਈ ਹੈ ਇੱਕ, ਉਹ ਵੀ ਉਸੇ ਬੁੱਲ ਦੀ ਸੀਗੀ ਸੇਮ, ਉਸੇ ਤੋਂ ਹੁਣ ਦੁਬਾਰੇ ਮਤਲਬ ਹਾਂ ਉਸੇ ਤੋਂ ਗੱਭਣ ਹੈ।
ਠੀਕ ਆ। ਠੀਕ ਆ, ਉਹ ਵੀ ਉਸੇ ਦੁਬਾਰੇ ਫੇਰ ਉਸੇ ਤੋਂ ਕ੍ਰਾਸ ਕਰਾਈ।
ਬਹੁਤ ਚੰਗੀ ਝੋਟੀ ਆਈ।
ਠੀਕ ਹੈ। ਠੀਕ ਆ, ਦਿਨ ਕਿੰਨੇ ਲੈ ਜੂ ਬਈ?
ਦਿਨ ਬਾਈ ਬਸ ਕੋਈ 2-4 ਦਿਨ ਹੀ ਹੈ, ਦਿਨ ਵੈਸੇ ਪੂਰੇ ਹੀ ਹੈ ਇਹਦੇ, ਉਤਲੇ ਜਿਹੜੇ ਕੋਈ ਕੱਢੂਗੀ।
ਠੀਕ ਆ, 2-4 ਦਿਨ ਲੈ ਜੂ। ਠੀਕ ਆ। ਠੀਕ ਆ।
ਹਾਂ,
ਲਓ ਬਈ, ਹੁਣ ਤੁਹਾਨੂੰ ਨਾ ਮੱਝ ਵਿਖਾਉਣੇ ਆ, ਬਹੁਤ ਰਾਜੀ ਪਲੀ ਆ, ਸੋਹਣੀ ਆ ਦੋਸਤੋ। ਬਾਕੀ ਤੁਹਾਨੂੰ ਇਹਦੇ ਸਰਟੀਫਿਕੇਟ ਇੱਕ ਵਾਰੀ ਵੀਡੀਓ ਦੇ ਵਿੱਚ ਨਿਗਾਹ ਜ਼ਰੂਰ ਮਰਾ ਦਿਆਂਗੇ।
ਥਣ ਲੇਵੇ ਤੇ ਨਾੜਾਂ ਬਾਕੀ ਬਾਈ ਦਿਖਾ ਦਿਓ।
ਹਾਂ, ਵਿਖਾ ਦਿੰਨੇ ਆ ਬਈ। ਸਿੰਗ ਕੁਆਲਿਟੀ ਸੋਹਣੀ ਆ ਦੋਸਤੋ। ਬਾਕੀ 2-4 ਦਿਨ ਨਾਲ ਜਾਂਦੀ ਹੈ ਨਾ, ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ, ਵੇਖ ਸਕਦੇ ਆ ਇੱਕੋ ਜਿਹਾ ਹਵਾਨਾ ਦੋਸਤੋ। ਮਗਰਲੇ ਪਾਸੇ ਤੁਹਾਨੂੰ ਜੱਜਮੈਂਟ ਹੋਣੀ ਆ। ਬਾਕੀ ਥਣਾਂ ਦਾ ਸਾਈਜ਼ ਚੈੱਕ ਕਰੋ, ਬਹੁਤ ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ। ਅਗਲੇ ਨਾਲ ਅਗਲਾ ਸੇਮ ਆ ਤੇ ਮਗਰਲੇ ਨਾਲ ਮਗਰਲਾ। ਤੇ ਨਾੜਾਂ ਚੈੱਕ ਕਰੋ ਹਵਾਨੇ ਦੇ ਉੱਤੇ, ਸੋਹਣੀਆਂ ਨਾੜਾਂ ਠਾਈਆਂ ਹੋਈਆਂ। ਤੇ ਬਾਕੀ ਤੁਹਾਨੂੰ ਤੋਰ ਕੇ ਵਿਖਾਉਣੇ ਆ। ਬਾਕੀ ਦੋਸਤੋ ਕਰਮਾਂ ਵਾਲੀ 2-4 ਦਿਨ ਨਾਲ ਜਾਂਦੀ ਆ ਤਾਂ ਹਵਾਨਾ ਕਰਮਾਂ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ, ਦੇਖ ਸਕਦੇ ਆ ਥਣਾਂ ਦਾ ਸਾਈਜ਼ ਚੈੱਕ ਕਰੋ। ਲੈ ਵੀ ਇੱਕ ਵਾਰੀ ਨਾ ਖੋਲ ਕੇ ਇਹਦਾ ਗੇੜਾ ਕਢਾ ਦੀ ਕਰਮਾਂ ਵਾਲੀ ਦਾ। ਜਿਹੜੇ ਵੀਰ ਦੋਸਤੋ ਚੰਗੀ ਮੱਝ ਭਾਲਦੇ ਆ, ਗਾਂਹ ਬੱਚੇ ਮੇਲਿਆਂ 'ਚ ਪਾਉਣੇ ਆ, ਤਾਂ ਮੱਝ ਦੋਸਤੋ ਬਹੁਤ ਸੋਹਣੀ ਆ, ਆਪ ਮੇਲੇ ਜਿੱਤਦੀ ਰਹੀ ਆ। ਤੇ ਬੱਚਿਆਂ ਦੇ ਦੋਸਤੋ ਜੇ ਗੱਲ ਕਰੀਏ ਰਿਜ਼ਲਟ ਤਾਂ ਆਉਣੀ ਆ ਜੇ ਤੁਸੀਂ ਚੰਗਾ ਸੀਮਨ ਲਵਾਓਗੇ। ਦੇਖ ਸਕਦੇ ਕਰਮ ਵਾਲੀ ਦਾ ਹਵਾਨਾ, ਐ HF ਗਾਵਾਂ ਵਰਗਾ ਹਵਾਨਾ, ਬਹੁਤ ਵੱਡਾ ਹਵਾਨਾ ਤਿਆਰ ਕਰਨਾ। ਕਈ ਮੱਝਾਂ ਨਾ ਤਿਆਰੀ ਥੋੜ੍ਹੀ ਮੌਕੇ ਤੇ ਬਣਾਉਂਦੀਆਂ। ਤੇ ਬਾਈਆਂ ਦਾ ਲਗਭਗ 1-2 ਦਿਨ ਇਹਨੇ ਲੈ ਜਾਣੇ ਆ ਸੂਣ ਦੇ ਵਿੱਚ। ਸੋਹਣੀ ਚਮਕ ਦਮਕ ਆ। ਲੈ ਵੀ ਮੋੜ ਲੈ ਇੱਕ ਵਾਰੀ ਭਾਉਂਦੀ। ਲਓ ਵੀ ਨਿਗਾਹ ਮਾਰਿਓ ਕਿਰਾ ਹਵਾਨੇ ਤੇ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ। ਬਾਕੀ ਅਨੁਮਾਨ ਆ 2-4 ਦਿਨ ਜਾਂਦੀ ਆ ਤਾਂ ਹਵਾਨਾ ਸੋਹਣਾ ਤਿਆਰ ਕਰ ਜਾਣਾ, ਚਮਕ ਦਮਕ ਸੋਹਣੀ ਆ। ਮੋੜ ਲਾ ਬਈ।
ਆ ਜਾ ਆ ਜਾ ਆ ਜਾ ਆ ਜਾ, ਭੱਜਾ ਭੱਜਾ।
ਸਰਟੀਫਿਕੇਟ ਜਿਹੜੇ ਆ ਆਪਾਂ ਤੁਹਾਨੂੰ ਇਹਦੇ ਵੀਡੀਓ ਚ ਲਾਉਣੇ ਆ। ਖੀਰੀ ਤੋਂ ਲੈ ਕੇ ਇਹਨੇ ਕਰਮ ਵਾਲੀ ਨੇ ਮੇਲਿਆਂ ਦੇ ਵਿੱਚ ਭਾਗ ਲਿਆ ਹੋਇਆ। ਤੇ ਜਾਨਵਰ ਤੁਹਾਨੂੰ ਬਾਈ ਹਰਾਂ ਦੇ ਸਾਰੇ ਹੀ ਵਿਖਾ ਦਿੰਦੇ ਆ, ਇੱਕ ਵਾਰੀ ਨਿਗਾਹ ਮਰਾ ਦਿੰਦੇ ਆ। ਇੱਕ ਆਹ ਖੜੀ ਕੱਟੀ, ਵੈਸੇ ਬਾਈ ਤੋਂ ਪੁੱਛ ਵੀ ਲੈਂਦੇ ਆ ਕਿਹੜੇ ਕਿਹੜੇ ਸੀਮਨ ਦੀਆਂ। ਸਤਨਾਮ ਇਹਦੀ ਗੱਲ ਕਰ ਲਈਏ, ਆਹ ਝੋਟੀ ਕਿਹੜੇ ਸੀਮਨ ਦੀ ਆ?
ਇਹ ਬਈ ਆਹ M51 ਦੀ ਹੈ।
M51 ਦੀ ਆ।
ਹਾਂ।
ਠੀਕ ਹੈ, ਕਿਹੜੀ ਝੋਟੀ ਦੀ ਆ ਬਈ ਇਹ?
ਇਹ ਝੋਟੀ ਆਪਾਂ ਸੇਲ ਕਰਤੀ ਸੀ, ਉਹਦੀ ਆ।
ਇਹਦੀ ਮਾਂ ਸੇਲ ਕਰਤੀ ਸੀ।
ਹਾਂ।
ਠੀਕ ਹੈ, M51 ਦੀ।
ਪਿਛੋਕੜ ਇਹਨਾਂ ਦਾ ਮਤਲਬ ਰਵਾ ਪਿੱਛੋਂ ਇੱਕ ਹੀ ਤੁਰਿਆ ਆਉਂਦਾ ਹੈ, ਜੇ ਇਹਦੀ ਮਾਂ ਨਾਨੀ ਇਹਦੀ।
ਠੀਕ ਆ, ਵੀ ਜਾਣੀ ਕਿ ਇਸੇ ਰਵੇ ਦੇ ਵਿੱਚੋਂ ਆ ਜਿਹੜੀ ਅੱਜ ਆਪਾਂ ਸੇਲ ਕਰਨੀ ਆ।
ਹਾਂ ਹਾਂ ਹਾਂ, ਤੇ ਆਹ ਇਹਦੀ ਦੋਹਤੀ ਆ ਗਈ।
ਠੀਕ ਹੈ, ਠੀਕ ਆ। ਜਿਹੜੀ ਅੱਜ ਆਪਾਂ ਮੱਝ ਸੇਲ ਕਰਨੀ, ਇਹ ਉਹਦੀ ਦੋਹਤੀ ਆ ਗਈ M466 ਦੀ।
M466 ਦੀ ਹੈ। ਹਾਂ,
ਠੀਕ ਆ, ਇਹਦੀ ਮਾਂ ਬਈ?
ਇਹਦੀ ਮਾਂ ਉਧਰ ਖੜੀ ਹੈ।
ਠੀਕ ਆ, ਪਰਲੇ ਘਰੇ।
ਆਹ ਆਪਣੇ ਆ ਗਈ ਹੈ ਦੂਜੇ ਬੁੱਲ ਦੀ, ਭੀਮ ਬੁੱਲ ਦੀ ਹੈ, ABC ਵਾਲੇ ਵੀਰਾਂ ਵਾਲੀ ਵਾਲੇ।
ਭੀਮ ਬੁੱਲ ਦੀ।
ਹਾਂਜੀ, ਇਹ ਨਹੀਂ, ਬਸ ਇਹ ਲੈਂਦੀ ਹੈ, ਦੇਣੀ ਹਜੇ ਤਾਂ ਇਹਦਾ ਕੱਚੀ ਆ, ਇਹ 2-2.5 ਮਹੀਨੇ ਹਜੇ ਲੈਂਦੀ ਹੈ।
ਠੀਕ ਹੈ, ਇਹ ਸੂਪੀ ਬਈ? ਅੱਛਾ, ਇਹ ਕੱਚੀ ਆ। ਠੀਕ ਹੈ, ਠੀਕ ਆ।
ਹਾਂ, ਤੇ ਉਹ ਝੋਟੀ ਆਪਣੀ ਉਹ M29 ਦੀ ਹੈ।
ਲਓ ਬਈ, ਇਹ ਉਹ M29 ਦੀ ਆ।
ਹਾਂਜੀ,
ਠੀਕ ਆ। ਲਓ ਵੀ, ਕਰਮਾਂ ਵਾਲੀ ਨੇ ਰੰਗ ਭਾਗ ਲਾਏ ਹੋਏ ਆ। ਜੇ ਗੱਲ ਕਰੀ, ਹਾਂ, ਇਹ ਇਸੇ ਮੱਝ ਦੀ ਧੀ ਆ ਹਨਾ ਬਈ?
ਤੇ ਇਹ ਜਿਹੜੀ ਆਹ ਝੋਟੀ ਆਪਣੀ, ਇਹ ਹੈਗੀ ਆ ਸਮਰਾਟ ਬੁੱਲ ਦੀ। ਹਾਂਜੀ ਹਾਂਜੀ, ਸੇਮ ਕੇਰੀਆਂ।
ਇਹ ਸਮਰਾਟ ਬੁੱਲ ਦੀ ਧੀ ਆ।
ਇਹਨੇ ਦੁੱਧ ਬਾਈ ਬਹੁਤ ਚੰਗਾ ਪਾਇਆ।
ਠੀਕ, ਠੀਕ ਆ।
ਜੇ ਕੋਈ ਮੰਨ ਲਓ ਲੱਸੀ ਵੇਖ ਕੇ ਅਗਲਾ ਕਹਿ ਦੂਗਾ ਵੀ, ਪਰ ਆਪਾਂ ਇਹ ਸੇਲ ਨਹੀਂ ਕਰਨੀ ਕਿਸੇ ਹਾਲਤ 'ਚ ਵੀ।
ਹਾਂਜੀ ਹਾਂਜੀ, ਠੀਕ ਆ। ਲਓ ਵੀ, ਬਾਈਆਂ ਦਾ ਲਿੱਸੀ ਕਰਕੇ ਭਾਵੇਂ ਦੀ ਕੋਈ ਕਹਿ ਦੇ ਵੀ ਝੋਟੀ ਆ, ਤੇ ਪਰ ਇਹਨੇ ਕਰਮਾਂ ਵਾਲੀ ਨੇ ਜੇ ਦੁੱਧ ਗੱਲ ਕਰੀਏ, ਬਾਈਆਂ ਦਾ ਪਹਿਲੇ ਸੂਏ ਬਹੁਤ ਸੋਹਣਾ ਦੁੱਧ ਕੱਢਿਆ ਤੇ ਐਂ ਲੱਗਦੀ ਵੀ ਦੋਸਤੋ ਤੁਹਾਨੂੰ ਫਿੱਕੀ ਜਿਹੀ ਅੰਗਾਂ 'ਚ ਪੈਂਦੀ ਆ।
ਹਾਂ, ਉਹ ਇਹ 15 ਲੀਟਰ ਦੁੱਧ ਇਹਨੇ ਕੰਡੇ ਦੇ ਤੋਲਿਆ ਇਹਦਾ ਬਾਈ।
ਪਹਿਲੇ ਸੂਏ।
ਹਾਂਜੀ, ਪਹਿਲੇ ਸੂਏ।
ਠੀਕ ਆ। ਲਓ ਵੀ, ਪਹਿਲੇ ਸੂਏ ਦਾ ਦੁੱਧ ਰਿਕਾਰਡ ਜੇ ਗੱਲ ਕਰੀਏ ਨਾ, 15 ਕਿਲੋ ਬਾਈਆਂ ਦਾ ਤੋਲਿਆ ਹੋਇਆ।
ਹਾਂ
ਤੇ ਬਈ ਇਹ ਮੱਝ ਦੀ ਹੁਣ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਬਾਈ, ਇਹ ਰੇਟ ਯਾਰ ਜਿੰਨਾ ਮਰਜ਼ੀ ਕਰ ਲਈਏ ਆਪਾਂ, 40 ਕਰਾ ਲਓ, 45 ਕਰਾ ਲਓ, ਰੇਟ ਨਹੀਂ ਕਰਨਾ ਆਪਾਂ।
ਹਾਂ ਹਾਂਜੀ ਹਾਂਜੀ,
ਮੰਨ ਲਓ ਲੈਣ ਦੇਣੀ ਆ ਆਪਾਂ 1.30 ਦੀ ਦੇਣੀ ਹੈ।
ਠੀਕ ਹੈ, 1.30 ਦੀ ਦੇਣੀ ਹੈ।
ਹਾਂ, ਯੈਸ ਨੋ ਹੀ ਹੈ।
ਠੀਕ ਹੈ, ਠੀਕ ਹੈ। ਲਓ ਬਈ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। 1.30 ਰੇਟ ਆ, ਮਾਨਤਾਨ ਹੋ ਸਕਦਾ ਤੁਹਾਡਾ ਮੌਕੇ ਤੇ ਮੋਹ ਪ੍ਰੇਮ ਨਾਲ ਹੋ ਜੇ। ਤੇ ਵੈਸੇ ਬਾਈ ਨੇ ਫਿਕਸ ਜਿਹਾ ਹੀ ਰੱਖਿਆ ਬਾਈਆਂ ਦਾ, ਆਪਾਂ ਬਾਹਲਾ ਨੀਲ ਜਿਹਾ ਵਾਲਾ ਕੰਮ ਰੱਖਣਾ ਕਿਉਂਕਿ ਪਸ਼ੂ ਜ਼ਿਆਦੇ ਹੋ ਗਏ, ਤੁਸੀਂ ਵੇਖ ਹੀ ਸਕਦੇ ਆ। ਬਾਈਆਂ ਦਾ ਹੁਣ ਜੇ ਗੱਲ ਕਰੀਏ ਨਾ, ਸਾਰੇ ਪਸ਼ੂ ਤਕਰੀਬਨ ਨੇੜੇ ਹੀ ਆ, ਸੂਣ ਦੇ ਕੁਛ ਸੂਏ ਹੋਏ ਆ, ਤੇ ਇਸੇ ਕਰਕੇ ਇਹ ਸੇਲ ਕਰ ਦਿੰਨੇ ਆ। ਸਰਟੀਫਿਕੇਟ ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿੰਨੇ ਆ। ਲਓ ਵੀ, ਆਹ ਜੇ ਗੱਲ ਕਰੀਏ ਸਰਟੀਫਿਕੇਟ ਇੱਕ ਵਾਰੀ ਨਿਗਾਹ ਮਰਾਉਣੇ ਆ, ਤੁਸੀਂ ਚੈੱਕ ਕਰ ਲੈਣੇ ਆ ਵੀ ਕਿਹੜੇ ਕਿਹੜੇ ਇਹਨੇ ਸਥਾਨ ਦੇ ਵਿੱਚ ਭਾਗ ਲਿਆ ਹੋਇਆ, ਦੇਖ ਸਕਦੇ ਆ। ਬਾਕੀ ਕੋਈ ਵੀ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਮੱਝ ਬਾਰੇ ਆ ਕੇ ਇੱਥੇ ਕਰ ਲੈਣੀ ਆ। ਲਓ ਵੀ, ਸਰਟੀਫਿਕੇਟਾਂ ਦੇ ਤੁਹਾਡੀ ਨਿਗਾਹ ਇੱਕ ਵਾਰੀ ਮਰਾਤੀ ਆ। ਜਿਹੜੇ ਵੀਰ ਦੇ ਇਹ ਮੱਝ ਪਸੰਦ ਹੋਵੇ, ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ, ਪਿੰਡ ਵੱਡੇ ਹਰੀਕੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।